ਉੱਚੇ ਕਿ ਆ ਸੇਕ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਦੇ ਸਾਬਕਾ ਡਾਇਰੈਕਟਰ ਸਾਹਿਬ ਜੀ ਜੋ ਹੁਣ ਅੱਜ ਇਸ ਮਹਾਨ ਪਵਿੱਤਰ ਸਥਾਨ ਇਤਿਹਾਸਕ ਗੁਰਦੁਆਰਾ ਪਾਸ਼ਾਏ ਨੌਵੀਂ ਅ ਸ੍ਰੀ ਬਾਦਗਰ ਸਾਹਿਬ ਤੇ ਪਹੁੰਚਿਆ ਸੇਵਾ ਕਰਨ ਲਈ ਜੋ ਜਿਹੜਾ ਸ੍ਰੀ ਅਕਾਲਪੁਰ ਸਾਹਿਬ ਨੇ ਪੰਜ ਸਿੰਘ ਸਹਿਬਾਨਾ ਨੇ ਸੇਵਾ ਲਾਈ ਹੈ ਸਾਨੂੰ ਆਪਣੇ ਇਲਾਕੇ ਦੇ ਗੁਰਦੁਆਰਾ ਸਹਿਬਾਨਾ ਦੇ ਵਿੱਚ ਲੰਗਰ ਦੇ ਬਰਤਨ ਲੰਗਰ ਦੀ ਸੇਵਾ ਕਰਨ ਦੀ ਜੋੜੇ ਸਾਹਿਬ ਕਰਨ ਦੀ ਉਹ ਸੰਗਤ ਦੇ ਰੂਪ ਦੇ ਵਿੱਚ ਆ ਰਗੇ ਸੇਵਾ ਕਰ ਰਹੇ। ਪਰ ਮੈਂ ਸਮਝਦਾ ਕਿ ਸੇਵਾ ਸਿਮਰਨ ਜਿਹੜਾ ਹੈ ਸਾਡੀ ਗੁਰੂ ਨਾਨਕ ਦੇਵ ਸਾਹਿਬ ਦੀ ਮਹਾਨ ਫਰਾਸਤੀ ਦਾ ਆਧਾਰ ਆ। ਇਹ ਸੇਵਾ ਕਰਕੇ ਸਾਡੇ ਮਨ ਨੂੰ ਜਿਹੜੀਆਂ ਜ਼ਿੰਦਗੀ 'ਚ ਕ੍ਰਿਤੀਆਂ ਹੋਈਆਂ, ਗਲਤੀਆਂ ਹੋਈਆਂ, ਉਹਨਾਂ ਦੀ ਸੁਧੇਖ ਕਰਨ ਦਾ ਵੀ ਮੌਕਾ ਮਿਲਦਾ ਤੇ ਮਨ ਨੂੰ ਤਸੱਲੀ ਵੀ ਹੁੰਦੀ ਆ। ਸੋ ਅਸੀਂ ਆਸ ਕਰਦੇ ਆ ਕਿ ਜੋ ਵੀ ਜ਼ਿੰਦਗੀ ਦੇ ਵਿੱਚ ਗਲਤੀਆਂ ਹੋਈਆਂ ਉਹਨਾਂ ਨੂੰ ਦਰੁਸਤ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਸੀਂ ਹੋਰ ਵੀ ਵਧੀਆ ਤਰੀਕੇ ਨਾਲ ਸੇਵਾ ਲੋਕਾਂ ਦੀ ਸਮਾਧਨ ਪਹੁੰਚ ਦੀ ਕਰ ਸਕੀਏ ਇਹ ਗੁਰੂ ਅੱਗੇ ਅਰਦਾਸ ਕਰਕੇ ਜਾਣਾ ਜੀ ਅਜਾ ਇੱਕ ਜਿਹੜਾ ਸੁਖਵੀਰ ਸਿੰਘ ਦਾ ਰੋਡ ਤੇ ਅਟੈਚ ਹੈ ਜਿਸ ਦਾ ਬੇਲੇ ਲਈ ਜਿਹੜਾ ਪਾਉ ਦੇਣਾ ਦੇਖੋ ਦਰਬਾਰ ਸਾਹਿਬ ਸ੍ਰੀ ਅਮਰitsar ਸਾਹਿਬ ਦੇ ਮੁਖ ਗੇੜ ਦੇ ਬਾਹਰ ਸੇਵਾ ਕਰ ਰਿਹਾ ਸੀ ਉਸੇ ਬਾਦਲ ਤੇ ਜਿਹੜੀ ਫਾਇਰਿੰਗ ਦੀ ਘਟਨਾ ਇਹ ਬਹੁਤ ਹੀ ਦੁਖਦਾਈ ਵੀ ਆ ਨਿੰਦਨ ਵਾਲੀ ਵੀ ਆ ਵੈਸੇ ਤਾਂ ਕਿਸੇ ਸਾਥੀ ਦੇ ਘਟਨਾ ਵਾਪਰਨੀ ਨਹੀਂ ਚਾਹੀਦੀ ਪਰ ਜਦੋਂ ਐਸੇ ਭਿੱਤਰ ਸਾਥ ਤੇ ਸੇਵਾ ਕਰ ਰਹੇ ਵਿਅਕਤੀ ਦੇ ਘਟਨਾ ਵਾਪਰਦੀ ਆ ਤਾਂ ਉਹਦਾ ਜ਼ਿਆਦਾ ਦੁੱਖ ਵੀ ਹੁੰਦਾ ਤੇ ਸਵਾਲ ਵੀ ਕਿ ਖਰੇ ਹੁੰਦੇ ਨੇ ਸਰਕਾਰ ਦੀ ਲਾਂਡਰ ਆਰਡਰ ਦੀ ਜਿਹੜੀ ਮਸ਼ੀਨਰੀ ਆ ਪੂਰੀ ਤਰ੍ਹਾਂ ਕਲੈਸ ਹੋ ਗਈ ਆ ਲਾਂਡਰ ਆਰਡਰ ਪੂਰੀ ਤਰ੍ਹਾਂ ਫੇਲ ਹੋ ਗਿਆ ਸਿਕਿਉਰਟੀ ਬ੍ਰੀਚ ਹੋਈ ਆ ਇਹਦੀ ਜਾਂਚ ਹੋਣੀ ਚਾਹੀਦੀ ਆ ਜੁਡੀਸ਼ੀਰੀ ਜਾਂਚ ਹੋਵੇ ਇਹਦੇ ਪਿੱਛੇ ਕੌਣ ਹੈ ਕਿਹਦਾ ਹੱਥ ਆ ਕਿਉਂ ਹੋਈ ਆ ਤਾਂ ਕਿ ਇਸ ਕਿਸੇ ਦੇ ਘਟਨਾਵਾਂ ਮੁੜ ਕੇ ਨਾ ਵਾਪਰਨ ਔਰ ਗੁਰੂ ਦਾ ਸ਼ੁਕਰਾਨਾ ਵੀ ਕਰਦੇ ਆ ਕਿ ਉਹਨਾਂ ਦੀ ਜਿਹੜੀ ਉਹ ਸੇਫ ਐਂਡ ਸੌਂਡ ਨੇ ਬਿਲਕੁਲ ਔਰ ਉਹਨਾਂ ਦੀ ਸਿਹਤ ਤੇ ਆਬਦੀ ਦੀ ਅਰਦਾਸ ਵੀ ਕਰਦੇ ਆ ਔਰ ਵੈਗਰੂ ਅਗੇ ਪ੍ਰਮਾਤਮਾ ਦੇ ਇਹੀ ਗਵਾਹਾਂ ਤੇ ਅਰਦਾਸਾਂ ਨੇ ਕਿ ਇਹ ਜਿਹੜਾ ਪ੍ਰਦੇਸ਼ ਦਾ ਸੂਬਾ ਪੰਜਾਬ ਇੱਥੇ ਅਮਨ ਸ਼ਾਂਤੀ ਰਹੇ ਭਾਈਚਾਰ ਸਾਂਝ ਰਹੇ ਔਰ ਕਿਸੇ ਕੀ ਸੁਣੀਆਂ ਇਸ ਕੀ ਸੁਣੀਆਂ ਘਟਨਾਵਾਂ ਇਸ ਸੂਬੇ ਵਿੱਚ ਨਾ ਵਾਪਰਨ ਗੁਰੂ ਮਹਾਰਾਜ ਸਾਨੂੰ ਸਵਤਿ ਵਖਸ਼ੇ ਔਰ ਐਸੇ ਲੋਗਰ ਇਸ ਰਾਤ ਤੁਰੰਤ ਰੋਕੇ ਔਰ ਸਰਕਾਰ ਨੂੰ ਕਈ ਸਵਾਲ ਖੜੇ ਹੋ ਰਹੇ ਨੇ ਸਰਕਾਰ ਨੂੰ ਜ਼ਰੂਰ ਪੰਜਾਬ ਦੀ ਅਮਨ ਕਾਨੂੰਨ ਦੀ ਸਿੱਖਿਆ ਉੱਤੇ ਕਰ ਲਈ ਸេចਜੀਦਗੀ ਦਿਖਾਉਣੀ ਪਵੇਗੀ ਜਿਹੜਾ ਨਗਾਰ ਆਇਆ ਸੀ ਦੁਬਾਰਾ ਫਿਰ ਉਹ ਆਪਣੀ ਉਹਦੇ ਵਿੱਚ ਚੰਟ ਦੇ ਵਿੱਚ ਆਊਗਾ ਦੁਬਾਰਾ ਦੇਖੋ ਕੁਦਰਤੀ ਤੌਰ ਤੇ ਜਿਹੜੇ ਜਹਜਾਦ ਸਾਹਿਬਾਨਾਂ ਦੇ ਫਰਮਾਨ ਨੇ ਉਹਨਾਂ ਨੂੰ ਇਮਾਨਦਾਰੀ ਨਾਲ ਲਾਗੂ ਕਰਕੇ ਸਾਡੀ ਜਿਹੜੀ ਲੀਡਰਸ਼ਿਪ ਆ ਪਿੱਛੇ ਹੋਈਆਂ ਗਲਤੀਆਂ ਨੂੰ ਦੁਸਤ ਕਰਨ ਕਰਕੇ ਠੀਕ ਰਾਹ ਤੇ ਤਰਨਦੀਪ ਪ੍ਰੇਰਨਾ ਲੈ ਕੇ ਜਾਏਗੀ ਗੁਰੂ ਦੀ ਸੰਗਤ ਦੇ ਸਾਹਮਣੇ ਗੁਰੂ ਦੀ ਸੰਗਤ ਦੇ ਵਿੱਚ ਸੇਵਾ ਕਰਕੇ ਔਰ ਮੈਂ ਸਮਝਦਾ ਕਿ ਜੋ ਵੀ ਪਿੱਛੇ ਗਲਤੀਆਂ ਖਦਾਈਆਂ ਹੋਈਆਂ ਉਹਨਾਂ ਨੂੰ ਦੁਰਸਤ ਕਰਨ ਦੇ ਰਾਹ ਤੇ ਪਹੇਗੀ ਔਰ ਸਾਨੂੰ ਇਹ ਵੀ ਆਸਾ ਕਿ ਜਿਹੜੀ ਇਹ ਫੈਸਲੇ ਹੋਏ ਨੇ ਇਹ ਸ਼ਰੋਮਣੀ ਅਕਾਲੀ ਦਲ ਦੀ ਜਿਹੜੀ ਖਿੰਡੀ ਹੋਈ ਸ਼ਕਤੀ ਆ ਵਿਖਰੀ ਹੋਈ ਸ਼ਕਤੀ ਆ ਮਤਲਬ ਉਹਨੂੰ ਜੋੜਨ ਦੇ ਵਿੱਚ ਸਹਾਈ ਹੋਣਗੇ ਔਰ ਅੱਜ ਸਾਡੀ ਜਵਾਨੀ ਜਿਹੜਾਂ ਚ ਰੁੱਹੀ ਆ ਕਿਸਾਨੀ ਖੇਤਾਂ ਚ ਰੁੱਹੀ ਆ ਪੰਜਾਬ ਨਸ਼ਿਆਂ ਦੇ ਸਮੁੰਦਰ ਚ ਡੁੱਬਿਆ ਪਿਆ ਆਰਥਿਕ ਮਦਹਾਲੀ ਦੇ ਦੌਰ ਨੂੰ ਦੌਰ ਦੇ ਵਿੱਚੋਂ ਸੁਭਾ ਲੰਘ ਰਿਹਾ ਐਸੇ ਹਾਲਾਤਾਂ ਵਿੱਚ ਪੰਜਾਬ ਨੂੰ ਬਚਾਉਣ ਵਾਲਾ ਪੰਜਾਬ ਦਾ ਬਾਲੀਵੁੱਡ ਕੋਈ ਨਜ਼ਰ ਨਹੀਂ ਆ ਰਿਹਾ ਕੇਵਲ ਤੇ ਕੇਵਲ ਆਸਮਈ ਦਾ ਖੇਤਰੀ ਪਾਰਟੀ ਸ਼ਰਮਣੀ ਅਕਾਲੀ ਦਲ ਤੋਂ ਸੀ ਹੈ ਤੇ ਜਿਹੜੀਆਂ ਕਿਸੇ ਸਮੇਂ ਵਿੱਚ ਹੋਈਆਂ ਗਲਤੀਆਂ ਕਾਰਨ ਕਿਤੇ ਰੁਕਾਵਟ ਪਈ ਮੈਂ ਸਮਝਦਾ ਕਿ ਇਹਨਾਂ ਫੈਸਲਿਆਂ ਤੋਂ ਬਾਅਦ ਉਹਨਾਂ ਨੂੰ ਦਰੁਸਤ ਕਰਕੇ ਅਸੀਂ ਖਿੜੀ-ਫੁੜੀ ਸ਼ਕਤੀ ਨੂੰ ਲਾਗੂ ਕਰਾਂਗੇ ਔਰ ਸਮੁੱਚੀ ਪੰਥਕਤੀ ਰਾਨੂ ਇਕ ਥਾਂ ਤੇ ਇਕੱਠਾ ਹੋਣ ਲਈ ਜਿਹੜਾ ਵੀ ਪੁਰਾਣਾ ਹੋਏਗਾ ਉਹਦੇ ਰਹੀ ਇੱਥੇ ਕਰਾਂਗੇ ਧੰਨਵਾਦ